ਨਮਸਕਾਰ ਸਾਰਿਆਂ ਨੂੰ ਅੱਜ ਆਪਾਂ ਇੱਥੇ ਕਿਸੇ ਵੀ ਕੋਰਸ ਬਾਰੇ ਗੱਲ ਨਹੀਂ ਕਰਾਂਗੇ ਅੱਜ ਆਪਾਂ ਇੱਥੇ ਗੱਲ ਕਰਾਂਗੇ ਸਾਡੇ ਦੇਸ਼ ਦੇ ਇੱਕ ਹਿੱਸੇ ਕੋਲਕਾਤਾ ਵਿੱਚ ਵਾਪਰੀ ਮਨਫਾਗੀ ਘਟਨਾ ਨੂੰ ਲੈ ਕੇ ਅੱਜ ਮੈਨੂੰ ਬਹੁਤ ਹੀ ਅਫਸੋਸ ਮਾਨਣਾ ਕਹਿਣਾ ਪੈ ਰਿਹਾ ਹੈ ਕਿ ਆਪਾਂ ਕਹਿੰਦੇ ਤਾਂ ਹੈ ਬੇਟੀ ਪੜਾਓ ਬੇਟੀ ਬਚਾਓ ਬੇਟੀ ਦਾ ਪੜ੍ਹ ਕੇ ਡਾਕਟਰ ਬਣ ਗਈ ਪਰ ਬੇਟੀ ਬਚੀ ਨਹੀਂ ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੈ ਡਾਕਟਰ ਮਮਿਤਾ ਦੇਵਨਾਥ ਜੀ ਅੱਜ ਸਾਡੇ ਵਿੱਚ ਨਹੀਂ ਰਹੇ ਤੇ ਉਹਨਾਂ ਨੂੰ ਹਾਲੇ ਤੱਕ ਇਨਸਾਫ ਵੀ ਨਹੀਂ ਮਿਲਿਆ ਇਸ ਸਭ ਦੇ ਸਾਨੂੰ ਇਕਜੁੱਟ ਹੋਣ ਦੀ ਲੋੜ ਹੈ ਤੇ ਮੈਂ ਪ੍ਰਸ਼ਾਸਨ ਅਗੇ ਅਪੀਲ ਕਰਦੀ ਹਾਂ ਉਹਨਾਂ ਦੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਏ ਤੇ ਉਹਨਾਂ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਏ ਮੈਂ ਪ੍ਰਸ਼ਾਸਨ ਅਗੇ ਇਹ ਵੀ ਅਪੀਲ ਕਰਦੀ ਹਾਂ ਕੁਝ ਇਹੋ ਜਿਹੇ ਕਾਨੂੰਨ ਵਿਲਾਇਕਿਆਸ ਆਇਜ਼ਾਨ ਜਿਦੇ ਨਾਲ ਇਹੋ ਜਿਹੇ ਘਟਨਾ ਸਾੜੀ ਦੇਸ਼ ਦੇ ਵਿੱਚ ਵਾਪਰਨੀ ਬੰਦ ਹੋ ਜਾਏ ਅੱਜ ਦੀ ਵੀਨਫੁਟ ਦੇ ਪੂਰੀ ਟੀਮ ਅਤੇ ਵਿਦਿਆਰਥੀਆਂ ਦੇ ਸਾਹਮਣੇ ਨਾਲ ਡਾਕਟਰ ਮਮਿਤਾ ਦੇਵ ਮੱਜੂ ਸੁਜਾਨ ਜੀ ਦਿਨਿਆ ਹੋਇਆ 2 ਮਿੰਟ ਦਾ ਮੌਨ ਤਾਰਨ ਕੀਤਾ ਗਿਆ